ਕੀ ਨਾਮ ਹੈ ਸਰ ਤੁਹਾਡਾ ਅ ਸਰ ਮੇਰਾ ਨਾਮ ਗੁਲਾਬ ਹੈ ਤੇ ਸਰ ਅਸੀਂ ਸਾਨੂੰ ਪਤਾ ਚੱਲਿਆ ਕਿ ਇੱਧਾ ਦਾ ਮਤਲਬ ਲੜਾਈ ਹੋ ਰਹੀ ਹੈ ਤਾਂ ਅਸੀਂ ਆਏ ਦੇਖਣ ਦੇ ਲਈ ਕਿ ਕੀ ਹੋ ਰਿਹਾ ਦੇਖਿਆ ਕਿ ਉੱਥੇ ਉਹ ਪੱਥਰ ਫੇਕਦੇ ਪਏ ਸੀ ਤੇ ਅਸੀਂ ਉੱਥੇ ਰੁਕੇ ਪੱਥਰ ਦੇਖਿਆ ਦੋ ਤਿੰਨ ਪੱਥਰ ਪਿੱਕੇ ਉਹਦੇ ਬਾਅਦ ਉਹਨਾਂ ਨੇ ਗਨ ਕੱਢ ਲਈ ਔਰ ਉਹ ਫਾਇਰ ਕਰਨ ਲੱਗੇ ਹੋ ਕਿੱਥੇ ਲੜਾਈ ਸੀ ਲੜਾਈ ਦਾ ਕਾਰਨ ਕੀ ਸੀ ਲੜਾਈ ਦਾ ਕਾਰਨ ਤਾਂ ਸਾਨੂੰ ਪਤਾ ਨਹੀਂ ਸੀ ਕਿਉਂਕਿ ਉਸ ਟਾਈਮ 'ਤੇ ਅਸੀਂ ਬਾਅਦ 'ਚ ਆਏ ਸੀ ਜਦੋਂ ਹੋ ਰਹੀ ਸੀ ਲੜਾਈ ਹੋ ਰਹੀ ਸੀ ਬਾਕੀ ਸਾਰੇ ਬੰਦੇ ਜਿੰਨੇ ਵੀ ਪਰਿਵਾਰ ਸੀਗੇ ਸਾਰੇ ਘਰ ਦੇ ਅੰਦਰ ਸੀਗੇ ਠੀਕ ਹੈ ਉਹ ਗੈਲਰੀ ਤੇ ਉੱਤੇ ਦੇਖ ਰਹੇ ਸੀ ਤਾਂ ਉੱਥੇ ਪੱਥਰ ਫੇਕ ਰਹੇ ਸੀ ਪੱਥਰ ਫੇਕਦੇ ਫੇਕਦੇ ਉਹਨਾਂ ਨੇ ਫਾਇਰਿੰਗ ਕਰਨ ਨੂੰ ਸਟਾਰਟ ਕਰਤਾ ਠੀਕ ਹੈ 3-4 ਫਾਇਰ ਕੀਤਾ ਮੈਂ ਫਿਰ ਅੱਗੇ ਚੱਲ ਕੇ ਫਿਰ ਮਤਲਬ 100 ਨੰਬਰ ਤੇ ਕਾਲ ਆ ਗਈ ਕੁੱਟਮਾਰ ਕੀਤੀ ਕਿ ਉਹ ਤੁਹਾਡਾ ਕੀ ਲੱਗਦਾ ਹੈ ਉਹ ਮੇਰਾ ਚਾਚਾ ਲੱਗਦਾ ਜੀ ਅੱਛਾ ਚਾਚਾ ਲੱਗਦਾ ਹਾਂਜੀ ਹਾਂਜੀ ਤੇ ਕਹਿੰਦੇ ਕਿ ਮੁੰਡਿਆਂ ਦੀ ਵੀ ਗੁੱਟਮਾਰ ਕੀਤੀ ਗਈ ਹੈ ਹਾਂਜੀ ਹਾਂਜੀ ਮੁੰਡਿਆਂ ਦੇ ਵੀ ਗੁੱਟਮਾਰ ਕੀਤੇ ਆ ਹਾਂ ਚਾਚਾ ਦੇ ਮੁੰਡੇ ਦੇ ਕਾਰਨ ਸਟਾਰਟਿੰਗ ਲੜਾਈ ਕਿੱਥੋਂ ਹੋਈ ਉਹ ਇਹ ਤਾਂ ਚਾਚਾ ਨੂੰ ਪਤਾ ਹੋਵਾ ਕਿਉਂਕਿ ਉਸ ਟਾਈਮ 'ਚ ਮੈਂ ਆਇਆ ਸੀ ਜੋ ਉਹੀ ਦੇਖਿਆ ਕਿ ਮਤਲਬ ਉਹ ਪੱਥਰ ਫੇਕਦਾ ਪਿਆ ਸੀ ਤੇ ਚਾਚਾ ਦੇ ਨਾਲ ਵੀ ਹਮਲਾ ਕੀਤਾ ਗਿਆ ਨਹੀਂ ਕੀ ਹਥਿਆਰ ਵੀ ਵਰਤੇ ਹਾਂਜੀ ਜੀ ਹਥਿਆਰ ਸੀਗਾ ਉਹਨਾਂ ਦੇ ਹੱਥ 'ਚ ਉਹ ਕਿਰਪਾਨ-ਕਿਰਪਾਨ ਸੀਗਾ ਇਹ ਸਾਰੇ ਸੀਗੇ ਸਮਾਨ ਫਾਇਰਿੰਗ ਕਿੱਤੇ ਦੀ ਸੀਸੀਟੀਵੀ ਹੈਗੀ ਅੱਜ ਦੀ ਫਾਇਰਿੰਗ ਕੀਤੀ ਗਈ ਤੁਸੀਂ ਕਹਿ ਰਹੇ ਹੋ ਸਰ ਜਿੱਥੇ ਫਾਇਰਿੰਗ ਕੀਤੀ ਆ ਉੱਥੇ ਜੋ ਮਤਲਬ ਕੈਮਰਾ ਲੱਗਿਆ ਹੋਇਆ ਉਹ ਕਹਿੰਦੇ ਖਰਾਬ ਹਾਲਾਤ ਕਿੱਦਾਂ ਤੁਹਾਡੇ ਚਾਚੇਰ ਤੁਹਾਡੇ ਚਾਚੇ ਦੇ ਮੁੰਡੇ ਦੇ ਚਾਚੇ ਦੇ ਮੁੰਡੇ ਦਾ ਤਾਂ ਬਹੁਤ ਖਰਾਬ ਹੈ ਚਾਚਾ ਤਾਂ ਥੋੜੇ ਜਿ ਠੀਕ ਵੀ ਹੈਗੇ ਆ ਕਿਉਂਕਿ ਕੱਲ ਮਤਲਬ ਆਪਰੇਟ ਹੋਇਆ ਸੀ ਉਹਨਾਂ ਦਾ ਡਾਕਟਰ ਦੇਖਿਆ ਟ੍ਰੀਟਮੈਂਟ ਕੀਤੀ ਆ ਕੀ ਕਰਦੇ ਹੋ ਪ੍ਰਸ਼ਾਸਨ ਮੰਗ ਤਾਂ ਇਹ ਹੀ ਕਹਿੰਦੇ ਸਾਨੂੰ ਮਤਲਬ ਏ ਮਿਲਣਾ ਚਾਹੀਦਾ ਵਾ ਇਨਸਾਫ ਮਿਲਣਾ ਚਾਹੀਦਾ ਵਾ ਔਰ ਕੁਛ ਨਹੀਂ ਜੀ ਠੀਕ ਹੈ ਸਰ ਜਿਹੜੀ ਰਾਤ ਕੁੰਦਨਪੁਰੀ ਲੜਾਈ ਹੋਈ ਹੈ ਸਰ ਕੀ ਮੰਗਣਾ ਹੈ ਮਾਫਲਾ ਕੁਛ ਨਹੀਂ ਜੀ ਇੱਕ ਗਲੀ ਨੰਬਰ 8 ਵਿੱਚ ਕੋਲ ਗੱਪੇ ਜਿਹੜੀ ਸੀ ਕਿਉਂ ਕੋਲ ਗੱਪੇ ਖਾਣ ਤੋਂ ਇੱਕ ਦੂਜੇ ਦੇ ਕੋਲ ਫੋਨ ਕਰਕੇ ਉਹ ਲੜਾਈ ਵਧ ਗਈ ਬਾਅਦ ਵਿੱਚ ਉਹਨਾਂ ਸੀ ਉਹਨਾਂ ਦੇ ਕੋਈ ਮਦਰ ਜੀ ਸੈਟਮੈਂਟ ਮੱਚੀ ਹੈ ਅਸੀਂ ਮੈਡੀਕਲ ਲੈ ਕੇ ਕਾਰਵਾਈ ਕਰਾਂਗੇ ਇਨਵੈਸਟੀਗੇਟ ਕਰਾਂਗੇ ਸਰੇ ਕੋ ਨੌਜਵਾਨ ਨੇ ਕਿੰਨੇ ਜਣੇ ਸੀ ਇਹਨਾਂ ਦੇ ਬਾਲੇ ਦੀ ਕੋਈ ਕਰਤਾਤਾ ਕੋਈ ਕਰਤਾ ਦੋਸਤਾ ਕਿਤੇ ਉਹ ਰੋਣ ਬਗੜੀ ਰਹੇ ਤੇ ਅੱਠ ਕੇ ਰਹਿੰਦੇ ਆ ਉੱਥੇ ਇਹਨਾਂ ਦੀ ਕੋਈ ਗੜੀ ਤੇ ਕੋਈ ਕੋਈ ਵੀ ਹੋ ਗਈ ਤਾਂ ਜੀ ਬਾਕੀ ਇਨਵੈਸਟੀਗੇਟ ਕਰ ਰਹੇ ਜੋ ਜੋ ਵੀ ਹੋਗਾ ਉਹ ਕਾਰਵਾਈ ਹੋਵੇਗਾ ਕਹਿੰਦੇ ਦੋ ਜਿਹੜੇ ਮੁੰਡੇ ਨੇ ਉਹਨਾਂ ਦੇ ਕੰਬੀਰ ਸੱਟ ਲੱਗੀਆਂ ਨੇ ਫਾਦਰ ਸਾਹਿਬ ਕੋਈ ਜੋ ਮੈਡੀਕਲ ਲੈ ਕੇ ਜੋ ਮੈਡੀਕਲ ਚਾਹ ਕੋਈ ਕਰਵਾਇਆ ਸੀ ਸੀਸੀਟੀਵੀ ਵੀ ਆਈ ਹਤਿਆਰ ਵਗੈਰਾ ਨਾਲ ਬਈ ਕੋਈ ਇਹ ਕੋਈ ਗੱਲ ਸਾਹਮਣੇ ਜਿਵੇਂ ਆਈ ਉਹ ਜੋ ਲੜਾਈ ਚੜ੍ਹ ਰੂਰ ਰਹਿਤ ਨਾ ਹੋਇਆ ਇਹ ਵੀ ਕੋਈ ਹਾਈ ਸਪੜੇ ਅਪੀ ਇਨਵੈਸਟੀਗੇਸ਼ਨ ਆਪਾ ਹੋਜੀ ਕਰ ਬਤਾ ਪਰਿਵਾਰ ਕਹ ਰਿਹਾ ਕਿ ਫਾਇਰਿੰਗ ਨਹੀਂ ਹੋਈ ਹੈ ਪੁਜਾਇਦਾ ਕੋਈ ਫਾਇਰ ਕਾਲ ਸਾਡੇ ਬੁੱਕ ਦੇ ਸਾਰੇ ਪਹੁੰਚ ਚ ਗੀ ਫਾਇਰ ਕਾਲ ਦੀ ਕੋਈ ਗੱਲ ਹੀ ਹੈਗੀ ਫਿਰ ਵੀ ਇਨਵੈਸਟੀਗੇਟ ਕਰ ਰਹੇ ਉਸ ਟਾਈਮ ਤੇ ਸਾਨੂੰ ਕੋਈ ਨਹੀਂ ਸੱਪੜੇ ਗਿਆ ਸਰ ਜੋ ਵੀ ਬਣਦੀ ਕਰਦੇ ਬਿਲਕੁਲ ਕਰਾਂਗੇ ਬਿਲਕੁਲ ਜਰੀ ਹੋ ਕਰਦੇ ਕਰਾਂਗੇ